ਮੈਂ ਆਪਣੀ ਜੌਬ ਇੰਨੀ ਵਧੀਆ ਕਿਉਂ ਛੱਡ ਕੇ ਇਸ ਪਾਸੇ ਆਇਆ।
ਇੱਕ ਸਾਲ ਹੋ ਗਿਆ, ਪਰ ਤੁਹਾਡਾ ਸਵੇਰੇ ਉੱਠਦੇ ਤੁਹਾਡੇ ਦਿਮਾਗ 'ਚ ਪਹਿਲਾਂ ਇਹ ਆਉਂਦਾ, ਉਹ ਜੌਬ ਤੇ ਜਾਣਾ, ਜਾਂ ਉੱਥੇ ਜਾ ਕੇ ਤੁਸੀਂ ਸਾਰਾ ਦਿਨ ਲਾਈਕ ਡਾਊਨ ਫੀਲ ਕਰਦੇ ਹੋ।
ਹਾਂਜੀ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਛੋਟਿਆਂ ਨੂੰ ਪਿਆਰ ਤੇ ਵੱਡਿਆਂ ਦੇ ਪੈਰੀਂ ਪੈਂਦੇ ਆ ਜੀ। ਉਮੀਦ ਕਰਦੇ ਹਾਂ ਕਿ ਸਾਰੇ ਬਿਲਕੁਲ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚੋਂ। ਰੀਸੈਂਟਲੀ ਮੈਂ ਇੱਕ ਵੀਡੀਓ ਪਾਈ ਸੀਗੀ ਵੀ ਆਪਣੀ ਬੱਸ ਡਰਾਈਵਿੰਗ ਬਾਰੇ, ਵੀ ਮੈਂ I T the sector the job ਕਿਉਂ ਛੱਡੀ ਤੇ ਬੱਸ ਡਰਾਈਵਿੰਗ ਦੇ ਵਿੱਚ ਕਿਉਂ ਆਇਆ। ਉਹਦੇ ਨੂੰ ਤੁਸੀਂ ਕਾਫੀ ਪਿਆਰ ਵੀ ਦਿੱਤਾ, ਬਟ ਇੱਕ ਗੱਲ ਮੇਰੇ ਜ਼ਿਹਨ ਦੇ ਵਿੱਚ, ਮੇਰੇ ਮਨ ਦੇ ਵਿੱਚ ਬਾਰ-ਬਾਰ ਆਉਂਦੀ ਆ ਕਿ ਇੱਦਾਂ ਦੇ ਡਿਸੀਜਨ ਆਪਾਂ ਲੈ ਤਾਂ ਲੈਂਦੇ ਆ, ਪਰ ਵਿਦ ਟਾਈਮ ਕਈ ਵਾਰ ਆਪਾਂ ਹੁੰਦਾ ਨਹੀਂ, ਬਹੁਤ ਸਟੋਰੀਆਂ ਤੁਸੀਂ ਸੁਣੀਆਂ ਹੋਣਗੀਆਂ, ਵਿਦ ਟਾਈਮ ਬੰਦੇ ਨੂੰ ਲੱਗਦਾ ਵੀ ਯਾਰ ਮੈਂ ਇਹ ਕੀ ਕਰ ਲਿਆ, ਮੈਂ ਕਿੱਥੋਂ ਪੰਗਾ ਲੈ ਲਿਆ, ਮੇਰੀ ਇਨਕਮ ਘੱਟ ਗਈ ਜਾਂ ਇੱਥੇ ਆਹ ਤਰ੍ਹਾਂ ਦੇ ਪੰਗੇ ਨੇ, ਇੱਦਾਂ ਦੀਆਂ ਗੱਲਾਂ ਬਾਤਾਂ। ਸੋ ਮੈਨੂੰ ਲੱਗਿਆ ਕਿ ਮੈਨੂੰ ਹੁਣ ਤਕਰੀਬਨ ਸਵਾ ਸਾਲ ਹੋ ਗਿਆ I T the job ਮੈਂ ਤਕਰੀਬਨ ਦਸ ਤੋਂ ਬਾਰਾਂ ਸਾਲ ਕੀਤੀ ਸੀਗੀ, I think ਸਾਢੇ ਗਿਆਰਾਂ ਸਾਲ ਲਾਏ ਸੀ ਉੱਤੇ, ਤੇ ਉਸ ਤੋਂ ਬਾਅਦ ਮੈਨੂੰ ਸਵਾ ਸਾਲ ਹੋ ਗਿਆ ਬੱਸ ਡਰਾਈਵਿੰਗ ਕਰਦਿਆਂ ਨੂੰ। ਮੈਂ ਸਿਰਫ ਬੱਸ ਡਰਾਈਵਿੰਗ ਦੀ ਗੱਲ ਨਹੀਂ ਕਰ ਰਿਹਾ, ਮੈਂ ਉਹ ਗੱਲ ਕਰ ਰਿਹਾ ਵੀ ਕੋਈ ਵੀ ਤੁਹਾਡੀ ਮਨਪਸੰਦ ਦੀ ਜੌਬ ਹੁੰਦੀ ਆ ਜਿਹਦੇ ਵਿੱਚ ਤੁਸੀਂ ਖੁਸ਼ ਹੋ, ਤੁਹਾਨੂੰ ਲੱਗਦਾ ਮੈਂ ਵਧੀਆ ਕਰੂੰਗਾ, ਉਸ ਪਾਸੇ ਜਦੋਂ ਜਾਂਦੇ ਹੋ ਤਾਂ ਤੁਹਾਨੂੰ ਬਾਅਦ 'ਚ ਕਿੱਦਾਂ ਫੀਲ ਹੁੰਦਾ। ਸੋ ਮੈਂ ਆਪਣੀ ਗੱਲ ਕਰਨ ਲੱਗਿਆ, ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਿਆ ਕਿ ਮੈਨੂੰ ਸਵਾ ਸਾਲ ਹੋ ਗਿਆ, ਮੇਰੇ ਮਨ 'ਚ ਕੋਈ ਪਛਤਾਵਾ ਜਾਂ ਕੀ ਇੱਦਾਂ ਦੀਆਂ ਗੱਲਾਂ ਬਾਤਾਂ ਮੇਰੇ ਮਨ ਦੇ ਵਿੱਚ ਚੱਲਦੀਆਂ, ਤੁਹਾਡੇ ਨਾਲ ਸ਼ੇਅਰ ਕਰੂੰਗਾ। ਮੈਂ ਇਸ ਵੀਡੀਓ ਨੂੰ ਤਿੰਨ ਟੌਪਿਕਸ ਦੇ ਵਿੱਚ ਮੈਂ ਐਕਚੁਅਲੀ ਡਿਵਾਈਡ ਕਰਨ ਲੱਗਿਆ। ਪਹਿਲਾ ਤਾਂ ਫਿਜ਼ੀਕਲੀ, ਦੂਸਰਾ ਮੈਂਟਲੀ ਤੇ ਤੀਸਰਾ ਸੋਸ਼ਲੀ। ਸੋਸ਼ਲੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਕਿਉਂਕਿ ਮੈਨੂੰ ਛੱਡ ਕੇ ਬਾਕੀ ਜਿਵੇਂ ਤੁਹਾਡਾ ਪਰਿਵਾਰ ਹੋ ਗਿਆ, ਤੁਹਾਡੇ ਬੱਚੇ, ਤੁਹਾਡੇ ਮਾਂ-ਬਾਪ, ਤੁਹਾਡੀ ਵਾਈਫ, ਤੁਹਾਡੇ ਦੋਸਤ ਮਿੱਤਰ, ਤੁਹਾਡੀਆਂ ਹੌਬੀਜ਼, ਜਿਹੜੀਆਂ ਚੀਜ਼ਾਂ ਤੁਸੀਂ ਹੋਰ ਪਾਸੇ ਇੰਜੋਏ ਕਰਦੇ ਹੋ, ਵਿਹਲੇ ਟਾਈਮ ਦੇ ਵਿੱਚ ਕਰਦੇ ਹੋ, ਇਹਨਾਂ ਬਾਰੇ ਗੱਲਬਾਤ ਕਰਨੀ ਆ। ਸਭ ਤੋਂ ਪਹਿਲੀ ਗੱਲ ਫਿਜ਼ੀਕਲੀ, ਪਤਾ ਨਹੀਂ ਕੀ ਚੱਕਰ ਆ, ਜਦੋਂ ਮੈਂ I T the job ਕਰਦਾ ਸੀਗਾ ਮੇਰਾ ਮਾਈਂਡ ਨਾ ਬਹੁਤ ਬਿਜ਼ੀ ਰਹਿੰਦਾ ਸੀਗਾ ਜੌਬ ਕਰਕੇ, ਕਿਉਂਕਿ ਉੱਥੇ ਮਾਈਂਡ ਕਦੇ ਵੀ ਸਵਿਚ ਆਫ ਨਹੀਂ ਸੀ ਹੁੰਦਾ। ਘਰੇ ਵੀ ਆ ਜਾਂਦੇ ਸੀ, ਤੁਹਾਡੇ ਦਿਮਾਗ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਕੰਮ ਤੇ ਚੱਲ ਰਹੀਆਂ ਨੇ ਨਾਲ ਦੀ ਨਾਲ ਚੱਲਦੀਆਂ ਰਹਿੰਦੀਆਂ ਸੀ ਘਰੇ। ਜੇ ਕੋਈ ਪ੍ਰੋਬਲਮ ਹੋਣੀ ਵੀ ਤਾਂ ਤੁਹਾਨੂੰ ਫੋਨ ਆ ਜਾਣੇ ਕੰਮ ਤੋਂ, ਜੇ ਤੁਸੀਂ ਆਪ ਟਰਾਈ ਵੀ ਕਰਨਾ ਆਪਣਾ ਮਾਈਂਡ ਸਵਿਚ ਆਫ ਕਰਨ ਦੀ, ਨਹੀਂ ਸੀ ਹੁੰਦਾ। ਕਈ ਵਾਰ ਮੈਂ ਬਹੁਤ ਟਰਾਈ ਕੀਤੀ ਇਸ ਚੀਜ਼ ਬਾਰੇ work ਕਰਨ ਦੀ ਵੀ, ਹੈ ਨਾ। ਹੁਣ ਜਿਹੜਾ ਮੈਂ ਕੰਮ ਕਰ ਰਿਹਾ ਇਹਦੇ ਵਿੱਚ ਇੱਦਾਂ ਦਾ ਕੋਈ ਚੱਕਰ ਨਹੀਂ ਹੈ। ਇੱਕ ਵਾਰ ਜਦੋਂ ਬੱਸ ਖੜ੍ਹੀ ਕਰ ਦਿੱਤੀ ਆ, ਉਸ ਤੋਂ ਬਾਅਦ ਘਰੇ ਆ ਜਾਈਦਾ ਨਾ ਤਾਂ ਦਿਮਾਗ ਬਿਲਕੁਲ ਸ਼ਾਂਤ ਹੋ ਜਾਂਦਾ, ਕੋਈ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਆਉਂਦੀ। ਉਦੋਂ ਤੱਕ ਆਪਾਂ ਸਵੇਰ ਜਦੋਂ ਤੱਕ ਕੰਮ 'ਤੇ ਦੁਬਾਰਾ ਨਹੀਂ ਨਾ ਜਾਂਦੇ, ਉਦੋਂ ਤੱਕ ਬਿਲਕੁਲ ਮਾਈਂਡ ਕੰਮ ਬਾਰੇ ਸੋਚਦਾ ਤੱਕ ਨਹੀਂ ਹੈਗਾ, ਜੋ ਕਿ ਬਹੁਤ ਵਧੀਆ ਗੱਲ ਆ ਇੱਕ, ਮੈਨੂੰ ਇਹ ਸਭ ਤੋਂ ਵਧੀਆ ਗੱਲ ਲੱਗਦੀ ਆ। ਸੋ ਇਹ ਮੈਨੂੰ ਸਭ ਤੋਂ ਵੱਡਾ ਫਾਇਦਾ ਲੱਗਿਆ ਇਸ ਚੀਜ਼ ਦੇ ਵਿੱਚ, ਕਿਉਂਕਿ ਨਾ ਜਿਵੇਂ ਤੁਹਾਡਾ ਮਾਈਂਡ ਜਦੋਂ ਰਿਲੈਕਸ ਆ ਤੁਸੀਂ ਹੋਰ ਪਾਸੇ ਵੀ ਧਿਆਨ ਦੇ ਸਕਦੇ ਹੋ। ਤੁਸੀਂ ਯਕੀਨ ਕਰਿਓ, ਉੱਧਰ ਮੈਂ ਤਕਰੀਬਨ ਚਾਲੀ ਘੰਟੇ ਕੰਮ ਕਰਦਾ ਸੀ I T ਦੇ ਵਿੱਚ, ਇੱਥੇ ਮੈਂ ਪੰਜਾਹ ਘੰਟੇ ਵੀ ਕੰਮ ਕਰਦਾ ਹਫ਼ਤੇ ਦੇ, but still I feel more physically, ਮੈਂ ਮੋਰ ਰਿਲੈਕਸ ਫੀਲ ਕਰਦਾ। ਮੇਰੇ ਕੋਲ ਜਿਮ ਜਾਣ ਵਾਸਤੇ ਟਾਈਮ ਆ, ਮੇਰੇ ਕੋਲ ਆਪਣੀ ਹੈਲਥ ਦਾ ਖਿਆਲ ਰੱਖਣ ਵਾਸਤੇ, ਘਰੇ ਕੋਈ ਕੁਕਿੰਗ 'ਚ ਹੱਥ ਵਟਾਉਣਾ ਪਰਿਵਾਰ ਦੇ ਵਿੱਚ, ਮੈਂ ਉਹ ਵੀ ਕਰ ਲੈਂਦਾ। ਉੱਥੇ ਫਿਜ਼ੀਕਲੀ ਮੈਂ ਮਤਲਬ ਦਿਮਾਗੀ ਤੌਰ 'ਤੇ ਇੰਨਾ ਥੱਕ ਜਾਂਦਾ ਸੀਗਾ, ਘਰੇ ਆ ਕੇ ਬਿਲਕੁਲ ਦਿਲ ਨਹੀਂ ਸੀ ਕਰਦਾ ਮੇਰਾ। ਸੋ ਫਿਜ਼ੀਕਲੀ ਮੈਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ। ਮੈਂਟਲੀ ਜੇ ਗੱਲ ਕਰੀਏ, ਦੇਖੋ ਜੀ, ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਪੈਸੇ ਬਾਰੇ। ਦੇਖੋ, ਮੇਰੀ ਇਨਕਮ ਥੋੜ੍ਹੀ ਜਿਹੀ ਘਟੀ ਆ, ਬਟ ਮੈਨੂੰ ਹੁਣ ਟਾਈਮ ਹੋ ਗਿਆ ਇੱਧਰ ਕੰਮ ਕਰਦਿਆਂ ਨੂੰ, ਸਵਾ ਸਾਲ ਹੋ ਗਿਆ ਆਪਣੀ ਪਸੰਦ ਦੀ ਜੋਬ ਕਰਦਿਆਂ ਨੂੰ, ਤੇ ਮੈਨੂੰ ਇਹ ਲੱਗਦਾ ਵੀ ਜਿਹੜਾ ਉਹ ਜੇ ਉਹਨੂੰ ਕੰਪੇਅਰ ਕਰੀਏ ਨਾ ਉਹ ਪੈਸੇ ਨੂੰ ਜਿਹੜਾ ਉੱਧਰੋਂ ਥੋੜ੍ਹਾ ਜਿਹਾ ਘਟੀ ਆ ਇਨਕਮ, ਤੇ ਹੁਣ ਮੈਂ ਕਿੱਦਾਂ ਫੀਲ ਕਰ ਰਿਹਾ, I feel more rich honestly. ਜੇ ਤੁਹਾਡੀ ਸਿਹਤ ਵਧੀਆ ਨਾ, ਤੁਹਾਡਾ ਮਾਈਂਡ ਵਧੀਆ ਵਾ, ਪੈਸਾ ਮੀਨਸ ਅ ਲੋਟ। ਪੈਸਾ ਬਹੁਤ ਜ਼ਰੂਰੀ ਹੈ ਲਾਈਫ ਦੇ ਵਿੱਚ, ਕਿਉਂਕਿ ਤੁਸੀਂ ਚੰਗੀ ਜੀਵਨ ਜੀਣਾ, ਤੁਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਪ੍ਰੋਵਾਈਡ ਕਰਨੀਆਂ, ਪੈਸਾ ਜ਼ਰੂਰੀ ਆ। ਬਟ ਜੇ ਤੁਹਾਡੇ ਕੋਲ ਪੈਸਾ ਹੈਗਾ ਤੇ ਤੁਸੀਂ ਮੈਂਟਲੀ ਠੀਕ ਨਹੀਂ ਨਾ ਹੈਗੇ ਜਾਂ ਫਿਜ਼ੀਕਲੀ ਠੀਕ ਨਹੀਂ ਹੈਗੇ, ਉਹ ਪੈਸਾ ਵਿਅਰਥ ਆ, ਵੇਸਟ ਆ, ਤੁਹਾਡੇ ਕਿਸੇ ਕੰਮ ਨਹੀਂ ਆਉਣਾ। ਸੋ ਪੈਸੇ ਦਾ ਜਿਹੜਾ ਮੈਨੂੰ ਉੱਧਰੋਂ ਥੋੜ੍ਹਾ ਬਹੁਤ ਜਿਵੇਂ ਕਹਿ ਸਕਦੇ ਆ ਵੀ ਘਟੀ ਆ ਮੇਰੀ ਪੇ ਜਾਂ ਸੈਲਰੀ, ਮੈਨੂੰ ਇੱਕ ਪਰਸੈਂਟ ਵੀ ਕਦੇ ਫੀਲ ਨਹੀਂ ਹੁੰਦਾ ਮੈਂਟਲੀ। ਮੈਂ ਇਸ ਕਰਕੇ ਬਹੁਤ ਸੈਟਿਸਫਾਈਡ ਹਾਂ, ਬਹੁਤ ਸੈਟਿਸਫਾਈਡ। ਦੂਸਰੀ ਗੱਲ, ਮੇਰੇ ਹਮੇਸ਼ਾ ਮਾਈਂਡ ਦੇ ਵਿੱਚ ਹੁੰਦਾ ਸੀਗਾ ਕਿ ਮੈਂ ਥੋੜ੍ਹਾ ਜਿਹਾ ਨਾ ਆਪਣੀ ਫਿਟਨੈਸ ਬਾਰੇ ਜਾਂ ਆਪਣੇ ਪਰਿਵਾਰ ਬਾਰੇ ਜਾਂ ਇਹ ਚੀਜ਼ਾਂ ਬਾਰੇ ਖਿਆਲ ਵੱਧ ਕਰਾਂ। ਮੈਂ ਦੇਖੋ ਜੀ, ਮੈਂ ਯਕੀਨ ਮੰਨਿਓ, ਮੈਂ ਸਵੇਰੇ ਉੱਠ ਕੇ ਯੋਗਾ ਕਰਦਾ, ਥੋੜ੍ਹੀ ਬਹੁਤੀ ਮੈਡੀਟੇਸ਼ਨ ਕਰਦਾ, ਪਾਠ ਵੀ ਕਰ ਲਈਦਾ। ਚਲੋ ਇਹ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ, ਬਟ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿਉਂਕਿ ਸ਼ਾਇਦ ਤੁਹਾਨੂੰ ਵੀ ਇਹਦੇ ਵਿੱਚੋਂ ਕੁਛ ਨਾ ਕੁਛ ਪੋਜ਼ੀਟਿਵ ਲੱਭੇ। ਸੋ ਮੇਰਾ ਮਾਈਂਡ ਰਿਲੈਕਸ ਆ, ਮੈਂ ਇਸ ਪਾਸੇ ਧਿਆਨ ਦੇ ਪਾ ਰਿਹਾ, ਇਸ ਪਾਸੇ ਧਿਆਨ ਦੇ ਪਾ ਰਿਹਾ ਤਾਂ ਮੈਂ ਠੀਕ ਰਹਿੰਦਾ, ਮੈਂ ਠੀਕ ਰਹਿੰਦਾ ਤਾਂ ਮੈਂ ਦੂਜਿਆਂ ਦਾ ਵੀ ਵੱਧ ਖਿਆਲ ਰੱਖ ਪਾਉਣਾ। ਜੇ ਮੈਂ ਸਾਰਿਆਂ ਦਾ ਖਿਆਲ ਰੱਖਦਾ, ਮੈਨੂੰ ਉਲਟਾ ਵੱਧ ਪਿਆਰ ਮਿਲਦਾ ਸਾਰਿਆਂ ਤੋਂ, ਆਪਣੇ ਪਰਿਵਾਰ ਦੀ ਗੱਲ ਕਰ ਰਿਹਾ। ਤੇ ਇਹ ਚੀਜ਼ ਦਾ ਬਹੁਤ ਬੈਨੀਫਿਟ ਹੁੰਦਾ, ਮਤਲਬ ਸਰਕਲ ਦੇ ਵਿੱਚ ਇਹ ਚੀਜ਼ ਘੁੰਮਦੀ ਆ। ਪਰ ਇਹ ਸਾਰੀ ਗੱਲ ਉੱਥੇ ਆ ਕੇ ਮੁੱਕਦੀ ਆ ਕਿ ਮੈਂ ਜਦੋਂ ਦੀ ਜੋਬ ਚੇਂਜ ਕੀਤੀ ਆ, ਮੈਂ ਮੋਰ ਰਿਲੈਕਸ ਆ। ਸੋ ਤੀਸਰੀ ਗੱਲ ਜਿਹੜੀ ਆਪਾਂ ਸੋਸ਼ਲ ਦੀ ਗੱਲ ਕਰ ਰਹੇ ਸੀਗੇ, ਸੋਸ਼ਲ ਲਾਈਫ ਦੀ, ਵੰਸ ਅਗੇਨ ਟਾਈਮ ਦੀ ਗੱਲ ਆ ਜਾਂਦੀ ਆ। ਮੈਨੂੰ ਇਹ ਗੱਲ ਬਿਲਕੁਲ ਸਮਝ ਨਹੀਂ ਆਉਂਦੀ, ਕਿਉਂਕਿ ਮੈਂ ਹੁਣ ਤੁਹਾਨੂੰ ਦੱਸਿਆ ਵੀ ਆਵਰਸ ਮੈਂ ਵੱਧ ਕੰਮ ਕਰਦਾ, ਪਰ ਮੇਰੇ ਕੋਲ ਫਿਰ ਵੀ ਹਰ ਚੀਜ਼ ਵਾਸਤੇ ਟਾਈਮ ਹੁੰਦਾ। ਕੋਈ ਮੈਨੂੰ ਕੁਛ ਵੀ ਕਹਿੰਦਾ, ਮੈਂ ਕਰ ਲੈਂਦਾ ਭੱਜ ਕੇ, ਹੈ ਨਾ। I think it's not about time, it's about how happy you are. ਸਮੇਂ ਦੀ, ਟਾਈਮ ਦੀ ਗੱਲ ਨਹੀਂ ਹੈਗੀ, ਗੱਲ ਹੈਗੀ ਆ ਕਿ ਆਪਾਂ ਕਿੰਨਾ ਹੈਪੀ ਫੀਲ ਕਰ ਰਹੇ ਹਾਂ। ਸੋ ਜਦੋਂ ਤੁਸੀਂ ਮਾਈਂਡ ਦੇ ਵਿੱਚ ਹੈਪੀ ਹੋ, ਪੀਸਫੁਲ ਹੋ, ਸ਼ਾਂਤ ਹੋ, ਮੈਨੂੰ ਲੱਗਦਾ ਤੁਹਾਨੂੰ ਆਪਣੇ ਆਪ ਟਾਈਮ ਮਿਲ ਜਾਂਦਾ ਬਾਕੀ ਚੀਜ਼ਾਂ ਕਰਨ ਲਈ ਵੀ, ਕਿਉਂਕਿ ਜੇ ਤੁਸੀਂ ਸੈੱਟ ਨਹੀਂ ਨਾ ਹੋਗੇ ਦਿਮਾਗੀ ਤੌਰ ਤੇ, ਤੁਹਾਡੀ ਐਨਰਜੀ ਉੱਦਾਂ ਹੀ ਡਰੇਨ ਹੁੰਦੀ ਰਹਿੰਦੀ ਆ, ਬੰਦਾ ਉੱਦਾਂ ਹੀ ਥੱਕਿਆ ਰਹਿੰਦਾ। ਸੋ ਇਹ ਤਿੰਨੇ ਚੀਜ਼ਾਂ, ਮੈਨੂੰ ਲੱਗਦਾ ਤਿੰਨੇ ਚੀਜ਼ਾਂ ਦਾ ਮੈਨੂੰ ਬੈਨੀਫਿਟ ਹੋਇਆ। ਮੇਰੇ ਮਨ ਦੇ ਵਿੱਚ ਕਦੇ ਵੀ ਇੱਕ ਪਰਸੈਂਟ ਵੀ ਨਾ ਪਛਤਾਵਾ ਨਹੀਂ ਆਇਆ ਕਿ ਮੈਂ ਆਪਣੀ ਜੌਬ ਇੰਨੀ ਵਧੀਆ ਕਿਉਂ ਛੱਡ ਕੇ ਇਸ ਪਾਸੇ ਆਇਆ। ਮੈਨੂੰ ਲਾਸਟ ਵੀਡੀਓ ਤੇ ਕਈਆਂ ਨੇ ਕਮੈਂਟ ਕਰ ਕਰਕੇ ਪੁੱਛਿਆ ਵੀ ਤੂੰ ਮਤਲਬ ਚਲੋ ਪੜ੍ਹਿਆ ਲਿਖਿਆ ਵਾ ਜਾਂ ਜਿਵੇਂ ਵੀ ਆ, ਤੇ ਤੂੰ ਬੱਸ ਡਰਾਈਵਿੰਗ ਦੇ ਵਿੱਚ ਪਿਆ।
ਕੰਮ ਮਾੜਾ ਨਹੀਂ ਹੈਗਾ ਜੀ, ਕੰਮ ਕੋਈ ਵੀ ਮਾੜਾ ਨਹੀਂ ਹੁੰਦਾ। ਜਿਹੜਾ ਕੰਮ ਤੁਹਾਨੂੰ ਖੁਸ਼ੀ ਦਿੰਦਾ, ਜਿਹੜੇ ਕੰਮ ਦੇ ਨਾਲ ਤੁਸੀਂ ਆਪਣੀ ਲੁੱਕ ਆਫਟਰ ਕਰ ਸਕਦੇ ਹੋ ਤੇ ਆਪਣਾ ਪਰਿਵਾਰ ਪਾਲ ਸਕਦੇ ਹੋ ਨਾ, ਆਪਾਂ ਉਹ ਕੰਮ ਨੂੰ ਮਾੜਾ ਕਹਿੰਦੇ ਥੋੜੀ ਆਪ ਨੂੰ ਸ਼ਰਮ ਜੀ ਮਹਿਸੂਸ ਹੁੰਦੀ ਆ, ਮੈਂ ਕਿੱਦਾਂ ਦੀ ਗੱਲ ਕਰ ਰਿਹਾ। ਸੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਬਾਤਾਂ ਨੇ, ਜੇ ਤੁਹਾਡੇ ਮਨ ਦੇ ਵਿੱਚ ਵੀ ਕੋਈ ਹੈ ਇਦਾਂ ਦਾ ਨਾ ਵੀ ਜ਼ਿਹਨ ਦੇ ਵਿੱਚ, ਮੈਂ ਇਸੇ ਕਰਕੇ ਵੀਡੀਓ ਦੁਆਰਾ ਮਤਲਬ ਤੁਹਾਨੂੰ ਡਿਸਕ੍ਰਾਈਬ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਜੇ ਤੁਹਾਡੇ ਮਨ ਦੇ ਵਿੱਚ ਵੀ ਕੁਝ ਇਦਾਂ ਦਾ ਹੈਗਾ ਵੀ ਜਿਹੜੀ ਚੀਜ਼ ਤੋਂ ਤੁਸੀਂ ਖੁਸ਼ ਨਹੀਂ ਹੈਗੇ, ਬਟ ਆਪਸ਼ਨਸ ਹੈਗੀਆਂ ਨੇ ਬਾਹਰ, ਪਲੀਜ਼ ਉਹ ਆਪਸ਼ਨਸ ਨੂੰ ਅਡਾਪਟ ਕਰਨ ਦੀ ਟਰਾਈ ਕਰੋ। ਇੱਕ ਵਾਰ ਕੋਸ਼ਿਸ਼ ਤਾਂ ਕਰਕੇ ਦੇਖੋ ਯਾਰ, ਇੱਕ ਵਾਰ ਪਹਿਲਾ ਸਟੈਪ ਤਾਂ ਲੈ ਕੇ ਦੇਖੋ। ਤੁਸੀਂ ਦੇਖਿਓ, ਤੁਸੀਂ ਕਹਿਣਾ ਵੀ ਯਾਰ ਇਹ ਕੰਮ ਮੈਂ ਪਹਿਲਾਂ ਕਿਉਂ ਨਹੀਂ ਕੀਤਾ। ਸੋ ਕੋਸ਼ਿਸ਼ ਕਰੋ, ਆਪਣੇ ਡ੍ਰੀਮਸ ਨੂੰ ਫੋਲੋ ਕਰੋ। ਯਾਨੀ ਠੀਕ ਆ, ਆਪਾਂ ਨੂੰ ਸੋਚ ਸਮਝ ਕੇ ਚੱਲਣਾ ਪੈਂਦਾ ਕਿਉਂਕਿ ਆਪਣੇ ਨਾਲ ਕਾਫੀ ਕੁਝ ਅਟੈਚ ਹੁੰਦਾ, ਬਟ ਸਟਿਲ ਜੇ ਤੁਸੀਂ ਪਹਿਲਾ ਸਟੈਪ ਚੱਕੋਗੇ ਨਾ ਤਾਂ ਤੁਸੀਂ ਕਦੇ ਵੀ ਬੈਡ ਫੀਲ ਨਹੀਂ ਕਰੋਗੇ, ਐਜ਼ ਲੌਂਗ ਐਜ਼ ਤੁਸੀਂ ਥੋੜਾ ਜਿਹਾ ਆਪਣਾ ਹੋਮਵਰਕ ਕਰਕੇ ਚੱਲੋਗੇ, ਵੀ ਤੁਸੀਂ ਦੇਖ ਕੇ ਚੱਲੋਗੇ ਵੀ ਇਹ ਕੰਮ ਦੇ ਕੀ ਨੁਕਸਾਨ ਨੇ ਤੇ ਕੀ ਫਾਇਦੇ ਨੇ। ਅੱਛਾ, ਇਸ ਵੀਡੀਓ ਦੇ ਵਿੱਚ ਜੀ ਅੱਜ ਆਪਣੀ ਧਰਮ ਪਤਨੀ ਵੀ ਆ ਚੁੱਕੇ ਨੇ, ਮੈਡਮ ਜੀ ਆ ਚੁੱਕੇ ਆ। ਤੇ ਮਨੀ, ਅੱਛਾ ਮੈਂ ਤੇਰੇ ਨਾਲ ਉਹਦਾ ਜਸਟ ਓਪਨਲੀ ਇੱਕ ਓਨੈਸਟਲੀ ਗੱਲ ਕਰਨੀ ਚਾਹੁੰਦਾ ਵੀ ਜਦੋਂ ਦੀ ਮੈਂ ਜੌਬ ਆਪਣੀ ਚੇਂਜ ਕੀਤੀ ਹੈ, ਤੈਨੂੰ ਮਤਲਬ ਕੀ ਡਿਫਰੈਂਸ ਲੱਗੇ?
ਅਹ ਮੈਨੂੰ ਇਹ ਵਧੀਆ ਲੱਗਦਾ ਇੱਕ ਤਾਂ ਦੇਖੋ ਤੁਹਾਡੇ ਕੋਲ, ਹਾਂਜੀ, ਸ਼ੋਰ ਸ਼ੋਰ, ਤੁਹਾਨੂੰ ਪਤਾ ਮੈਂ ਜੱਕਦੀ ਨਹੀਂ।
ਨਹੀਂ, ਜੇ ਕੁਝ ਮਾੜਾ ਲੱਗਦਾ ਉਹ ਵੀ ਦੱਸੀ ਜ਼ਰੂਰ, ਕੋਈ ਗੱਲ ਨਹੀਂ।
ਤੇ ਗੱਲ ਇਦਾਂ ਜੀ ਕਿ ਤੁਹਾਡੇ ਕੋਲ ਹੁਣ ਵਾਧੂ ਟਾਈਮ ਹੁੰਦਾ ਸਾਡੇ ਲਈ ਵੀ, ਹਨਾ।
ਹੂੰ
ਅੱਗੇ ਸੀਗਾ ਕਿ work ਟੂ ਲਾਈਕ ਫਿਰ ਆਪਣਾ ਰੈਸਟ ਟਾਈਮ ਉਸ ਤੋਂ ਬਾਅਦ ਜਦੋਂ ਘਰ ਆ ਗਏ। ਹੁਣ ਤੁਹਾਡੇ ਰੈਸਟ ਟਾਈਮ ਦੇ ਵਿੱਚ ਜਿਹੜਾ ਟਾਈਮ ਮਿਲਦਾ ਉਸ ਤੋਂ ਪਹਿਲਾਂ ਕਿ ਬੱਚਿਆਂ ਨਾਲ, ਸਾਡੇ ਨਾਲ, ਫੈਮਿਲੀ ਨਾਲ ਨਾ, ਉਹ ਵੱਧ ਟਾਈਮ ਮਿਲਣ ਨਾਲ ਬਹੁਤ ਫਰਕ ਪੈਂਦਾ ਫੈਮਿਲੀ ਲਾਈਫ ਤੇ ਵੀ, ਜੋ ਕਿ ਤੁਸੀਂ ਅੱਗੇ ਦਿੰਦੇ ਹੁੰਦੇ ਸੀ, ਪਰ ਤੁਹਾਨੂੰ ਲਾਈਕ ਉਹ ਟਾਈਮ ਥੋੜਾ ਕੱਢਣਾ ਮੁਸ਼ਕਲ ਹੋ ਜਾਂਦਾ ਸੀ ਕਈ ਵਾਰ ਨਾ, ਤੁਸੀਂ ਆਪਣੇ ਆਪ ਨੂੰ ਪ੍ਰੈਸ਼ਰ ਦੇ ਵਿੱਚ ਪਾਉਂਦੇ ਸੀਗੇ ਵੀ ਸਾਨੂੰ ਮਹਿਸੂਸ ਨਾ ਹੋਵੇ ਜਾਂ ਤੁਹਾਨੂੰ ਵੀ ਇਹ ਨਾ ਲੱਗੇ ਵੀ ਮੈਂ ਅੱਜ ਚੰਗੀ ਤਰ੍ਹਾਂ ਮਿਲਿਆ ਨਹੀਂ ਫੈਮਿਲੀ ਨੂੰ, ਕਿ ਤੁਹਾਡੀ ਵੀ ਇਹ ਨੀਡ ਆ ਓਬਵੀਅਸਲੀ, ਹੈ ਨਾ।
ਹੂੰ ਐਕਚੁਅਲੀ ਸਹੀ ਗੱਲ ਆ, ਹਾਂ ਇਹ ਹੁੰਦਾ ਸੀ ਮਨੀ ਉਦੋਂ।
ਹਾਂਜੀ, ਪਰ ਹੁਣ ਤੁਸੀਂ ਉਹੀ ਚੀਜ਼ ਬਿਨਾਂ ਕਿਸੇ ਪ੍ਰੈਸ਼ਰ ਤੋਂ ਕਰਦੇ, ਟਾਈਮ ਲਿਮਿਟ ਨਹੀਂ, ਤੁਹਾਨੂੰ ਬਾਰ-ਬਾਰ ਕਲੌਕ ਦੀ ਸੂਈ ਨਹੀਂ ਦੇਖਦੇ ਵੀ ਓਕੇ ਮੂਵ ਹੋ ਰਹੀ ਹੈ, ਮੈਨੂੰ ਹੁਣ ਸੌਣ ਜਾਣਾ ਚਾਹੀਦਾ ਹੈ ਨਾ, ਅੱਜ ਮੈਂ ਸਵੇਰੇ ਜਲਦੀ ਜਾਣਾ ਆ।
ਹੂੰ ਹੂੰ ਹੂੰ
So you got time now, ਹੈ ਨਾ।
ਹੂੰ ਗੁੱਡ,
ਤੇ ਜੋ ਕਿ ਸਭ ਤੋਂ ਵਧੀਆ ਗੱਲ ਲੱਗਦੀ ਹੈ। ਤੇ ਉਸ ਤੋਂ ਵਧੀਆ ਮੈਨੂੰ ਗੱਲ ਲੱਗਦੀ ਹੈ ਕਿ ਤੁਸੀਂ ਆਪਣੀ ਬਾਡੀ ਨੂੰ ਟਾਈਮ ਦੇ ਰਹੇ ਹੋ, ਆਪਣੇ ਮਾਈਂਡ ਨੂੰ ਟਾਈਮ ਦੇ ਰਹੇ ਹੋ ਰਿਕਵਰ ਹੋਣ ਦਾ, ਜੋ ਬਹੁਤ ਜ਼ਰੂਰੀ ਆ।
ਨਾਈਸ,
ਤੇ ਉਹ ਲਾਈਕ ਆਪਣੀ ਲੌਂਗ ਲਾਈਫ ਲਈ ਆਪਾਂ ਚਾਹੁੰਦੇ ਹਾਂ ਵੀ ਜਦੋਂ ਆਪਣੇ ਦੇ ਅੱਗੇ ਅੱਗੇ ਏਜ ਵਧਣੀ ਆ, ਬੁਢਾਪਾ ਆਉਣਾ ਆ, ਤਾਂ ਆਪਾਂ ਉਹ ਵਧੀਆ ਹੈਂਡਲ ਕਰ ਸਕੀਏ ਆਪਣੇ ਆਪ ਨੂੰ ਵੀ, ਤੇ ਅਗਲੇ ਜਿਹੜੇ ਰਿਸ਼ਤੇ ਹੋਰ ਨਵੇਂ ਜੁੜਨੇ ਆ ਵਿਦ ਟਾਈਮ, ਉਹ ਵੀ ਫਿਰ ਵਧੀਆ ਹੈਂਡਲ ਵੀ ਹੁੰਦੇ ਆ ਉਸ ਤਰ੍ਹਾਂ।
ਹੂੰ ਵਧੀਆ, ਬਿਲਕੁਲ ਬਿਲਕੁਲ, ਬਹੁਤ ਵਧੀਆ।
ਹਾਂਜੀ, ਸੋ ਇਹ ਬਹੁਤ ਵਧੀਆ ਤੁਹਾਡੀ ਮੂਵ ਹੈ ਇਹ।
ਸੋ ਤੈਨੂੰ ਮਤਲਬ ਪੋਜ਼ਿਟਿਵ ਫਰਕ ਲੱਗੇ ਨੇ ਮੇਰੇ ਸੁਭਾਅ ਦੇ ਵਿੱਚ ਕਹਿ ਲਓ ਜਾਂ ਹੋਰ ਵੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਇਹ ਬਹੁਤ ਜ਼ਰੂਰੀ ਹੁੰਦੀ ਹੈ ਇਹ।
ਹੂੰ ਨਹੀਂ, ਮੈਨੂੰ ਖੁਦ ਨੂੰ ਮੈਨੂੰ ਖੁਦ ਮਨੀ ਬਹੁਤ ਫੀਲ ਹੋਈ ਆ ਇਹ ਚੀਜ਼ ਵੀ ਮੈਂ ਆਪਣੇ ਆਪ ਨੂੰ ਮੱਚ ਹੈਲਦੀਅਰ, ਮੱਚ ਹੈਪੀ ਤੇ ਈਵਨ ਮਤਲਬ ਹਰ ਪਾਸੇ ਮੈਂ ਕਾਫੀ ਪੋਜ਼ਿਟਿਵ ਫੀਲ ਕਰਦਾ।
ਹਾਂਜੀ। ਹਾਂਜੀ, ਤੇ ਕਿ ਤੁਹਾਨੂੰ ਇਹ ਵੀ ਵਧੀਆ ਲੱਗਦਾ ਵੀ ਤੁਹਾਡੇ ਕੋਲ ਆਪਣੀਆਂ ਕੋਈ ਹੌਬੀਜ਼ ਆ ਤੁਹਾਡੀਆਂ, ਉਹਨੂੰ ਕਰਨ ਦਾ ਟਾਈਮ ਆ।
ਤੇ ਟਾਈਮ ਮਿਲਦਾ।
ਇਹ ਨਹੀਂ ਕਿ ਤੁਸੀਂ ਲਾਈਕ ਹੈ ਨਾ ਵੀ ਅਹ, ਦੂ- ਜਿਵੇਂ ਕਹਿ ਲਓ ਫੈਮਿਲੀ ਨੀਡਸ ਜਾਂ ਆਪਣੀਆਂ ਨੀਡਸ ਇਹ ਪੂਰੀਆਂ ਕਰ ਰਹੇ ਆ ਆਪਾਂ, ਮਨੀ ਕਮਾ ਰਹੇ ਆ, ਨੀਡਸ ਇਹ ਪੂਰੀਆਂ ਕਰੀ ਜਾ ਰਹੇ ਆ, ਆਪਾਂ ਉਹਨਾਂ ਨੂੰ ਹੰਢਾ ਰਹੇ ਆ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਇੱਕ ਬਿਤਾ ਰਹੇ ਆ, ਨਾ ਕਿ ਜਸਟ ਲਾਈਕ ਕੁਝ ਬਾਏ ਕੀਤਾ, ਪੈਸੇ ਦੇ ਕੇ ਚੀਜ਼ ਲੈ ਆਏ, ਪਰ ਉਹ ਚੀਜ਼ ਨੂੰ ਹੰਢਾਇਆ ਨਹੀਂ।
ਹੂੰ ਬਿਲਕੁਲ। ਹੂੰ
ਹੁਣ ਤੁਸੀਂ ਜੋ ਵੀ ਬਾਏ ਵੀ ਕਰਦੇ ਹੋ ਜਾਂ ਤੁਸੀਂ ਨਹੀਂ ਬਾਏ ਕਰਦੇ, ਲਾਈਕ ਜਿਮ ਮੈਂਬਰਸ਼ਿਪ ਜਿਵੇਂ ਤੁਸੀਂ ਬਾਏ ਕੀਤੀ ਆ, ਹਨਾ, ਇਹ ਨਹੀਂ ਵੀ ਬਾਏ ਕਰਕੇ ਛੱਡਤੀ, ਤੁਸੀਂ ਹੰਢਾ ਰਹੇ ਹੋ, ਤੁਸੀਂ ਜਾਂਦੇ ਹੋ, ਆਪਣੀ ਲੁੱਕ ਆਫਟਰ ਕਰਦੇ ਹੋ, ਹੋਰਾਂ ਨੂੰ ਮੋਟੀਵੇਟ ਕਰਦੇ ਹੋ।
ਹਾਂਜੀ, ਜਾਣੇ। ਹੂੰ ਬਿਲਕੁਲ। ਹੂੰ ਨਹੀਂ, ਵਧੀਆ।
ਬਹੁਤ ਵਧੀਆ ਗੱਲ ਆ। ਹਾਂਜੀ।
ਚਲੋ, ਬਹੁਤ ਵਧੀਆ। ਇਹ ਜਿਹੜੀ ਗੱਲਾਂ ਦੇ ਵਿੱਚੋਂ ਮੈਨੂੰ ਗੱਲ ਯਾਦ ਆ ਗਈ, ਅਹ ਮੈਂ ਕਿਤੇ ਪੜ੍ਹ ਰਿਹਾ ਸੀਗਾ ਮਨੀ, ਅਹ ਉਹਦੇ ਵਿੱਚ ਨਾ ਹੈਲਦੀ ਲਾਈਫ ਸਟਾਈਲ ਵਾਸਤੇ ਹੈਲਦੀ, ਬੜੀ ਵਧੀਆ ਗੱਲ ਆ, ਧਿਆਨ ਨਾਲ ਸੁਣਿਓ, ਹੈਲਦੀ ਲਾਈਫ ਸਟਾਈਲ ਵਾਸਤੇ ਨਾ ਹੈਲਦੀ ਰੈਸਪੀਜ਼ ਦੱਸੀਆਂ ਹੋਈਆਂ ਸੀਗੀਆਂ।
ਹਾਂਜੀ। ਓਕੇ।
ਉਹ ਮੈਂ ਸਾਰਾ ਗੋ ਥਰੂ ਹੋਇਆ ਹਨਾ, ਮਤਲਬ ਉਹਦੇ ਵਿੱਚ ਸਾਰਾ ਜੋ ਮੂੰਹ ਦੇ ਵਿੱਚ ਪਾਉਂਦੇ ਆ ਉਹਦੇ ਬਾਰੇ ਸੀਗਾ।
ਹਾਂਜੀ। ਹੂੰ।
ਆਪਣਾ ਮਾਈਂਡ ਹੈਲਦੀ ਰੱਖਣ ਵਾਸਤੇ ਕੁਛ ਨਹੀਂ, ਜਿਹੜੀ ਮਾਈਂਡ ਦੀ ਖੁਰਾਕ ਆ ਨਾ ਆਪਣੀ, ਕਿਤੇ ਨਹੀਂ ਮੈਂਸ਼ਨ ਕੀਤਾ ਹੋਇਆ।
ਹਾਂਜੀ।
ਮੈਨੂੰ ਬੜਾ ਮਹਿਸੂਸ ਹੋਇਆ ਕਿ ਇਹ ਚੀਜ਼ ਦੀ ਕਮੀ ਆ, ਇਹ ਵੀ ਹੋਣਾ ਚਾਹੀਦਾ। ਜਿਵੇਂ ਆਪਾਂ ਕਹਿੰਦੇ ਆ ਫਿੱਟ ਹੋਣਾ ਤਾਂ ਗੁੱਡ ਖਾਣਾ ਸਿੱਖ ਲਓ, ਜੇ ਆਪਾਂ ਮੈਂਟਲੀ ਫਿੱਟ ਰਹਿਣਾ ਤਾਂ ਮਨ ਦੀ ਖੁਰਾਕ, ਅੱਖਾਂ ਤੋਂ ਕੀ ਦੇਖਦੇ ਆ, ਕੰਨਾਂ ਤੋਂ ਕੀ ਸੁਣਦੇ ਆ ਤੇ ਕੀ ਪੜ੍ਹਦੇ ਆ, ਇਹ ਵੀ ਬਹੁਤ ਜ਼ਰੂਰੀ ਹੈ।
ਹਾਂਜੀ। ਹਾਂਜੀ।
ਮਨ ਦੀ ਖੁਰਾਕ ਆ ਆਪਣੀ।
ਬਿਲਕੁਲ।
ਐਗਰੀ ਕਰਦੇ ਆ ਇਹ ਗੱਲ ਦੇ ਨਾਲ?
ਆਪਾਂ ਇਹ ਚੀਜ਼ ਨੂੰ, ਹਾਂਜੀ, ਗ੍ਰਾਂਟਡ ਲੈ ਕੇ ਚੱਲਦੇ ਆ ਨਾ ਸ਼ੁਰੂ ਤੋਂ ਹੀ।
ਹਾਂ,
ਆਪਾਂ ਨੂੰ ਅਹ, ਕਹਿੰਦੇ ਹੁੰਦੇ ਆਪਾਂ ਗਰੋ ਅਪ ਨਹੀਂ ਇਸ ਤਰ੍ਹਾਂ ਹੋਏ ਹਨਾ। ਆਪਾਂ ਕੀ ਆਪਣੀ ਜ਼ਿਆਦਾਤਰ ਕਮਿਊਨਿਟੀ, ਮੈਨੂੰ ਲੱਗਦਾ ਹੁੰਦਾ ਕਿ ਨਹੀਂ ਗਰੋ ਅਪ ਇੱਦਾਂ ਹੋਈ, ਪਰ ਇਹ ਹੁਣ ਮੱਚ ਨੀਡਡ ਆ ਵਰਲਡ ਵਾਈਡ ਵੀ, ਇਹ ਦੂਸਰੀ ਕਮਿਊਨਿਟੀਜ਼ ਵੀ ਇਹ ਚੀਜ਼ ਫੀਲ ਕਰਦੀਆਂ ਨੇ।
ਬਿਲਕੁਲ, ਮਤਲਬ ਆਪਣਾ ਮੈਂਟਲੀ ਖਿਆਲ ਰੱਖਣਾ ਨਾ।
ਤੇ ਹੁਣ ਤਾਂ ਇਹ ਬਿਲਕੁਲ, ਹੁਣ newzealand ਗਵਰਨਮੈਂਟ ਨੇ ਮੈਂਟਲ ਹੈਲਥ ਨੂੰ ਇੱਕ ਪ੍ਰੋਪਰ ਡਿਜ਼ੀਜ਼ ਦਾ ਦਿੱਤਾ ਆ ਵੀ ਜਿਵੇਂ ਹੋਰ ਹੁੰਦੀਆਂ, ਜਿਵੇਂ ਕੋਈ ਵੀ ਹੈ ਨਾ, ਹਾਰਟ ਡਿਜ਼ੀਜ਼ ਜਿਵੇਂ ਹੋਈ ਜਾਂ ਹੋਰ ਕੋਈ ਡਿਜ਼ੀਜ਼ਸ ਨੇ, ਉਹਦੇ ਵਿੱਚ ਹੁਣ ਇਹਦਾ ਵੀ ਕਾਊਂਟ ਹੁੰਦਾ ਹੈ ਕਿ mental health is a disease.
ਹੂੰ ਹਾਂ, ਰੀਸੈਂਟਲੀ ਬਹੁਤ ਦੇਖਣ ਨੂੰ ਮਿਲਦਾ।
ਜੇ ਤੁਸੀਂ ਇਹਦੀ ਲੁੱਕ ਆਫਟਰ ਨਹੀਂ ਕਰਦੇ, ਹੌਲੀ ਹੌਲੀ ਇੱਕ ਬਿਮਾਰੀ 'ਚ ਚੇਂਜ ਹੋ ਜਾਂਦੀ ਆ।
ਬਿਲਕੁਲ।
ਬਿਮਾਰੀ ਕੀ ਹੋਣੀ ਆ ਕਿ ਤੁਸੀਂ ਕੁਝ ਵੀ ਲਾਈਫ ਤੁਹਾਨੂੰ ਵਧੀਆ ਨਹੀਂ ਲੱਗਣਾ, ਸਭ ਕੁਝ ਤੁਸੀਂ ਕਮਾ ਕੇ ਵੀ, ਕਰਕੇ ਵੀ ਤੁਸੀਂ ਅੰਦਰੋਂ ਖਾਲੀ ਹੋ ਜਾਣਾ, ਕਿਉਂਕਿ ਤੁਹਾਡਾ ਬ੍ਰੇਨ ਨਹੀਂ ਸਹੀ ਰਹਿਣਾ ਹੈਗਾ।
ਹੂੰ
ਸੋ ਇਹ ਬਹੁਤ ਜ਼ਰੂਰੀ ਹੈ ਲੁੱਕ ਆਫਟਰ ਕਰਨਾ, ਤਾਂ ਕਿ ਜ਼ਿੰਦਗੀ ਜੀਓ, ਇੰਜੋਏ ਕਰੋ ਇਹਨੂੰ।
ਹਾਂ, ਨਹੀਂ ਵਧੀਆ। ਸੋ ਨਹੀਂ, ਵਧੀਆ ਗੱਲ ਆ।
ਹਾਂਜੀ।
ਸੋ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਜੀ ਆਪਣੇ ਅ, ਮਤਲਬ ਜਿਹੜੀਆਂ ਜੇ ਤੁਹਾਨੂੰ ਕੋਈ ਚੇਂਜਸ, ਜਿਵੇਂ ਮੈਂ ਜੌਬ ਦੀ ਗੱਲ ਕੀਤੀ ਪਹਿਲਾਂ, ਲਿਆਉਣ ਦੀ ਜ਼ਰੂਰਤ ਹੈਗੀ ਹੈ ਤਾਂ ਜ਼ਰੂਰ ਲੈ ਕੇ ਆਓ। ਆਪਣੇ ਆਪ ਨੂੰ ਤੰਗ ਨਾ ਕਰੋ ਜ਼ਿਆਦਾ। ਆਪਣਾ ਤੇ ਆਪਣੇ ਪਰਿਵਾਰ ਦਾ ਤੇ ਆਪਣੇ ਦੋਸਤਾਂ ਮਿੱਤਰਾਂ ਦਾ ਵੱਧ ਤੋਂ ਵੱਧ ਖਿਆਲ ਰੱਖੋ।
ਇੱਕ ਗੱਲ ਹੋਰ ਕਰਨੀ ਸੀ ਕਿ ਆਪਣੀ ਵੀਡੀਓ ਦਾ ਕੋਈ ਮਕਸਦ ਇਹ ਨਹੀਂ ਹੈਗਾ ਕਿ ਅਗਰ ਤੁਸੀਂ ਕੋਈ ਜੌਬ ਕਰ ਰਹੇ ਹੋ, ਥੋੜੇ ਜਿਹੇ ਵੀ ਨਹੀਂ ਹੈਪੀ ਹੈਗੇ ਤਾਂ ਛੱਡ ਕੇ ਚਲੇ ਜਾਓ।
ਹਾਂਜੀ। ਹੂੰ
ਇਹ ਨਹੀਂ ਹੈਗਾ ਇਹਦਾ ਮਤਲਬ। ਇਹਦਾ ਮਤਲਬ ਇਹ ਆ ਕਿ ਅਗਰ ਤੁਹਾਨੂੰ ਰੀਅਲੀ ਲੱਗ ਰਿਹਾ ਕਿ ਲੌਂਗ ਟਰਮ ਤੋਂ ਤੁਸੀਂ ਇੱਕ ਜੌਬ ਤੇ ਕਿਸੇ ਤੇ ਵੀ ਆਪਣੀ ਤੇ ਸਟਰਗਲ ਕਰ ਰਹੇ ਹੋ ਤੇ ਤੁਹਾਨੂੰ ਲੌਂਗ ਟਰਮ ਤੋਂ ਲੱਗ ਰਿਹਾ ਆ ਕਿ ਇੱਕ ਸਾਲ ਹੋ ਗਿਆ, ਪਰ ਤੁਹਾਡਾ ਸਵੇਰੇ ਉੱਠਦੇ ਤੁਹਾਡੇ ਦਿਮਾਗ 'ਚ ਪਹਿਲਾਂ ਇਹ ਆਉਂਦਾ, ਉਹ ਜੌਬ ਤੇ ਜਾਣਾ, ਜਾਂ ਉੱਥੇ ਜਾ ਕੇ ਤੁਸੀਂ ਸਾਰਾ ਦਿਨ ਲਾਈਕ ਡਾਊਨ ਫੀਲ ਕਰਦੇ ਹੋ, it means then ਤੁਹਾਨੂੰ ਉਹ ਜੌਬ ਆਪਣੀ ਚੇਂਜ ਕਰਨ ਦੀ ਲੋੜ ਹੈ।
ਵੈਰੀ ਗੁੱਡ ਪੁਆਇੰਟ। ਹਾਂ, ਚੇਂਜ ਦੀ ਲੋੜ ਆ।
ਜਾਂ ਉਹ ਚੇਂਜ ਕਰਨ ਨਾਲੋਂ ਅਗਰ ਤੁਸੀਂ ਉਸੇ ਕੰਪਨੀ 'ਚ ਹੈਪੀ ਹੋ ਵੈਸੇ, ਤੇ ਉੱਥੇ ਕਿਤੇ ਹੋਰ ਰੋਲ ਲੈ ਸਕਦੇ ਹੋ, ਉਸੇ ਕੰਪਨੀ 'ਚ ਵੀ ਰਹਿ ਕੇ ਕੋਈ ਹੋਰ ਰੋਲ ਕਰ ਸਕਦੇ ਹੋ।
ਹੂੰ
ਜ਼ਰੂਰੀ ਨਹੀਂ ਹੈ ਕਿ ਜਿਸ ਰੋਲ ਤੇ ਤੁਸੀਂ ਲੱਗੇ ਹੋ ਉਹ 'ਚ ਹੀ ਰਹਿਣਾ ਆ। ਸੋ ਇਹ ਵੀ ਇੱਕ ਗੁੱਡ ਮੂਵ ਹੋ ਸਕਦੀ ਹੈ ਤੁਹਾਡੇ ਲਈ।
ਬਿਲਕੁਲ ਬਿਲਕੁਲ, ਨਹੀਂ ਨਹੀਂ, ਬਹੁਤ ਵਧੀਆ ਗੱਲ ਕਹੀ ਹੈ।
ਹਾਂਜੀ,
ਸੋ ਠੀਕ ਆ ਜੀ, ਜਿਵੇਂ ਆਪਾਂ ਗੱਲਬਾਤ ਕੀਤੀ ਕਿ ਆਪਣਾ ਜਿਵੇਂ ਇੱਕ ਮੇਨ ਮਕਸਦ ਇਹੀ ਹੁੰਦਾ ਕਿ ਕੁਛ ਨਾ ਕੁਛ ਇੱਦਾਂ ਦਾ ਤੁਹਾਡੇ ਅੱਗੇ ਲੈ ਕੇ ਆਈਏ ਜਿਹਦੇ ਨਾਲ ਥੋੜ੍ਹੀ ਬਹੁਤ ਹੀ ਤੁਹਾਨੂੰ ਮੋਟੀਵੇਸ਼ਨ ਮਿਲੇ ਜਾਂ ਤੁਸੀਂ ਕੋਸ਼ਿਸ਼ ਕਰੋ ਆਪਣੀ ਲਾਈਫ ਵੀ ਬਿਹਤਰ ਬਣਾਉਣ ਲਈ। ਲਾਈਫ ਕਿਸੇ ਦੀ ਵੀ ਪਰਫੈਕਟ ਨਹੀਂ ਹੁੰਦੀ, ਪਰ ਆਪਾਂ ਨੂੰ ਹਮੇਸ਼ਾ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਸੋ ਠੀਕ ਆ ਜੀ, ਇਹ ਗੱਲਾਂ ਬਾਤਾਂ ਦੇ ਨਾਲ ਆਪਾਂ ਅੱਜ ਦੀ ਵੀਡੀਓ ਫਿਨਿਸ਼ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਲਾਈਕ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਉਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।